वेलकम टू खन्ना न्यूज़ लाइव खन्ना पुलिस ने नेशनल हाईवे ते लंबे समय तो चल रहे जुए ਦੇ अड्डे ਦਾ ਪਰਦਾਫਾਸ਼ ਕੀਤਾ ਇਹ ਅੱਡਾ ਬਲਦੇਵ ਟਾਬੇ ਵਿੱਚ ਚੱਲ ਰਿਹਾ ਸੀ ਟਾਬੇ ਦੀ ਆੜ ਵਿੱਚ ਲੋਕਾਂ ਨੂੰ ਵੱਡੇ ਪੱਧਰ ਤੇ ਜੂਏ ਲਈ ਥਾਂ ਮੁਹੱਈਆ ਕਰਵਾਈ ਜਾਂਦੀ ਸੀ ਕਈ ਜ਼ਿਲ੍ਹਿਆਂ ਤੋਂ ਲੋਕ ਇੱਥੇ ਜੂਆ ਖੇਡਣ ਲਈ ਆਉਂਦੇ ਸਨ ਪੁਲਿਸ ਨੇ ਇੱਥੇ ਛਾਪਮਾਰੀ ਦੌਰਾਨ ਕਈ ਕਾਰੋਬਾਰੀਆਂ ਸਮੇਤ 21 ਵਿਅਕਤੀਆਂ ਨੂੰ ਕਾਬੂ ਕੀਤਾ ਹੈ ਅਤੇ ਟਾਬਾ ਮਾਲਕ ਆਪਣੇ ਸਾਥੀ ਸਮੇਤ ਫਰਾਰ ਹੋ ਗਿਆ ਹੈ ਪੁਲਿਸ ਨੇ ਮੌਕੇ ਤੇ 856580 ਰੁਪਏ ਵੀ ਬਰਾਮਦ ਕੀਤੇ ਹਨ ਇਸ ਮੌਕੇ ਐਸਐਸਪੀ ਅਮਨੀਤ ਕੌਂਟਲ ਨੇ ਦੱਸਿਆ ਕਿ ਐਸਪੀਆਈ ਡਾਕਟਰ ਪ੍ਰਿਗਿਆ ਜੈਨ ਅਤੇ ਡੀਐਸਪੀ ਰਕੇਸ਼ ਕੁਮਾਰ ਦੀ ਨਿਗਰਾਨੀ ਹੇਠ ਪੁਲਿਸ ਟੀਮ ਨੇ ਛਾਪੇਮਾਰੀ ਕਰਕੇ ਇਹਨਾਂ ਵਿਅਕਤੀਆਂ ਨੂੰ ਕਾਬੂ ਕੀਤਾ ਧਾਵਾ ਮਾਲਕ ਗੁਰਪ੍ਰੀਤ ਸਿੰਘ ਪਿੰਡ ਚਕੋਈ ਅਤੇ ਉਸ ਦਾ ਸਾਥੀ ਕਸ਼ਿਸ਼ ਕੁਮਾਰ ਵਾਸੀ ਖੰਨਾ ਫਰਾਰ ਹੈ ਜਿਨ੍ਹਾਂ ਦੀ ਭਾਲ ਕੀਤੀ ਜਾ ਰਹੀ ਹੈ ਇਸ ਮਾਮਲੇ ਵਿੱਚ ਕੁਝ ਪੁਲਿਸ ਅਧਿਕਾਰੀਆਂ ਦੀ ਕਾਰਜਸ਼ੈਲੀ ਦੀ ਵੀ ਜਾਂਚ ਘੇਰੇ ਵਿੱਚ ਆਈ ਹੈ ਐਸਐਸਪੀ ਅਮਨੀਤ ਕੌਂਡਲ ਨੇ ਖੁਦ ਹੈਰਾਨੀ ਪ੍ਰਗਟ ਕਰਦੇ ਕਿਹਾ ਕਿ ਪੱਦਰ ਥਾਣੇ ਖੇਤਰ ਵਿੱਚ ਜੀਟੀ ਰੋਡ ਦੇ ਕਿਨਾਰੇ ਇੰਨੇ ਵੱਡੇ ਪੱਦਰ ਤੇ ਜੂਏ ਦਾ ਅੱਡਾ ਚੱਲ ਰਿਹਾ ਸੀ ਕਿ ਸਬੰਧਤ ਥਾਣੇ ਦੀ ਪੁਲਿਸ ਨੂੰ ਕੋਈ ਜਾਣਕਾਰੀ ਨਹੀਂ ਸੀ ਇਸ ਦੀ ਵੀ ਜਾਂਚ ਕੀਤੀ ਜਾਵੇਗੀ ਦੱਸ ਦਈਏ ਕਿ ਇਸ ਮਾਮਲੇ ਵਿੱਚ ਖੰਨਾ ਪੁਲਿਸ ਦੀ ਸਪੈਸ਼ਲ ਬ੍ਰਾਂਚ ਅਤੇ ਟੈਕਨੀਕਲ ਸੈੱਲ ਨੇ ਸਾਂਝੇ ਤੌਰ ਤੇ ਸੂਚਨਾ ਹਾਸਲ ਕਰਕੇ ਕਾਰਵਾਈ ਕੀਤੀ ਹੈ ਬਲਦੇਵ ਟਾਬੇ ਮਾਲਕ ਗੁਰਪ੍ਰੀਤ ਸਿੰਘ ਖਿਲਾਫ ਪਹਿਲਾਂ ਵੀ ਕੇਸ ਦਰਜ ਹਨ 12 ਫਰਵਰੀ 2023 ਨੂੰ ਸਦਰ ਪੁਲਿਸ ਨੇ ਗੁਰਪ੍ਰੀਤ ਸਿੰਘ ਖਿਲਾਫ ਟਾਬੇ ਵਿੱਚ ਜੂਆ ਖੇਡਣ ਵਾਲੀ ਥਾਂ ਤੇ ਦੋਸ਼ੇਠ ਕੇਸ ਦਰਜ ਕੀਤਾ ਸੀ ਉਸ ਮੌਕੇ 68000 ਰੁਪਏ ਬਰਾਮਦ ਹੋਏ ਸਨ ਗੁਰਪ੍ਰੀਤ ਸਿੰਘ ਖਿਲਾਫ ਲੜਾਈ ਝਗੜੇ ਦੇ ਵੀ ਕੇਸ ਹਨ ਅਤੇ ਟਾਬੇ ਤੇ ਸ਼ਰਾਬ ਵੇਚਣ ਦਾ ਮਾਮਲਾ ਵੀ ਦਰਜ ਹੈ ਅੱਜ ਦੀ ਪ੍ਰੈਸ ਕਾਨਫਰੰਸ ਜੀ ਕੱਲ ਸਾਡਾ ਕੱਲ ਰਾਤ ਨੂੰ ਸਾਡੀ ਜਿਹੜੀ ਖੰਨਾ ਪੁਲਿਸ ਦੀ ਟੀਮ ਹੈ ਜਦੋਂ ਵੀ ਸਾਨੂੰ ਕਿਸੇ ਵੀ ਮਾੜੇ ਅਨਸਰਾਂ ਖਿਲਾਫ ਕੋਈ ਵੀ ਇਤਲਾ ਮਿਲਦੀ ਹੈ ਜਾਂ ਸਾਡਾ ਆਪਣਾ ਵੀ ਇਨਪੁਟ ਹੁੰਦਾ ਹੈ ਅਸੀਂ ਇਮੀਡੀਏਟਲੀ ਐਕਸ਼ਨ ਲੈਂਦੇ ਉਸੇ ਦੇ ਤਹਿਤ ਜੀ ਕੱਲ ਸਾਡੀ ਖੰਨਾ ਪੁਲਿਸ ਟੀਮ ਅੰਡਰ ਦ ਸੁਪਰਵੀਜ਼ਨ ਆਫ ਐਸਪੀ ਡੀ ਪ੍ਰਗਿਆ ਜਨ ਮੈਡਮ ਡੀਐਸਪੀ ਖੰਨਾ ਰਾਜੇਸ਼ ਸਾਡਾ ਇਨਚਾਰਜ ਟੈਕਨੀਕਲ ਸੈੱਲ ਸਬ ਇਨਸਪੈਕਟਰ ਸਿਮਰਨਜੀਤ ਔਰ ਐਸਐਚਓ सदर ਇਨਸਪੈਕਟਰ ਦਵਿੰਦਰ ਇਹਨਾਂ ਸਾਰਿਆਂ ਦੀ ਟੀਮ ਨੇ ਇੱਕ ਮੁਖਬਰੀ ਦੇ ਆਧਾਰ ਤੇ ਸਾਨੂੰ ਇਨਫੋਰਮੇਸ਼ਨ ਸਿਗੀ ਕਿ ਇੱਕ ਗੁਰਪ੍ਰੀਤ ਸਿੰਘ ਬਲਦੇਵ ਟੱਬਾ ਲਿਬੜਾ ਉਹਦਾ ਮਾਲਕ ਹੈ ਔਰ ਇੱਕ ਕਸ਼ਿਸ਼ ਕੁਮਾਰ ਉਰਫ ਮੋਨੂ ਇਹ ਰਲ ਕੇ ਕਾਫੀ ਸਾਰੇ ਲੋਕਾਂ ਦੇ ਨਾਲ ਵੀ ਕੀ ਬੰਦਿਆਂ ਦੇ ਨਾਲ ਵੱਡੇ ਆਪਣੇ ਜਿਹੜਾ ਟੱਬਾ ਹੈ ਉਹਦਾ ਬਲਦੇਵ ਟੱਬਾ ਉਹਦੇ ਚ ਦੜਾ ਸੱਟਾ ਵੱਡੇ ਪੱਦਰ ਤੇ ਜੂਆ ਖੇਡਣ ਦੇ ਆਦੀ ਹਨ ਤੇ ਕੱਲ ਵੀ ਇਨਫੋਰਮੇਸ਼ਨ ਸਿਗੀ ਕਿ ਜੇ ਤੁਸੀਂ ਮੌਕੇ ਤੇ ਰੇਡ ਕਰੋ ਤੁਹਾਨੂੰ ਵੱਡੀ ਰਿਕਵਰੀ ਹੋਏਗੀ ਤੇ ਉਸ ਦੇ ਬਿਹਾਫ ਤੇ ਅਸੀਂ ਥਾਣਾ सदर ਚ ਐਫ ਆਈ ਆਰ ਨੰਬਰ 250 ਕੱਲ ਰਾਤ ਨੂੰ 13 ਗੈਮਲਿੰਗ ਐਕਟ ਨੂੰ ਲੌਂਚ ਕੀਤਾ ਤੇ ਸਾਡੀ ਟੀਮ ਨੂੰ ਉੱਥੇ ਮੌਕੇ ਤੇ ਰੇਡ ਕਰਨ ਲਈ ਭੇਜਿਆ ਗਿਆ ਉੱਥੇ ਸਾਨੂੰ ਮੌਕੇ ਤੇ 22 21 ਦੋਸ਼ੀ ਸਾਨੂੰ ਮੌਕੇ ਤੇ ਮਿਲੇ ਔਰ ਦੋ ਫਰਾਰ ਹੈ ਜਿਹਦੇ ਚ ਗੁਰਪ੍ਰੀਤ ਸਿੰਘ ਜਿਹੜਾ ਟਾਬੇ ਦਾ ਮਾਲਕ ਹੈ ਔਰ ਕਸ਼ਿਸ਼ ਕੁਮਾਰ ਉਰਫ ਮੋਨੂ ਇਹਨਾਂ ਤੋਂ ਇਹ ਫਰਾਰੇ ਬਾਕੀ ਅਸੀਂ 21 ਬੰਦੇ ਮੌਕੇ ਤੇ ਗ੍ਰਿਫਤਾਰ ਕੀਤੇ ਤੇ ਉਹਨਾਂ ਪਾਸੋਂ ਸਾਨੂੰ 8,56,580 ਰੁਪਏ ਦੀ ਰਿਕਵਰੀ ਹੋਈ ਹੈ। ਔਰ ਅਸੀਂ ਸਾਨੂੰ ਇਹ ਵੀ ਮੈਂ ਤੁਹਾਨੂੰ ਦੱਸਣਾ ਚਾਹਾਂਗੀ ਕਿ ਜਿਹੜਾ ਇਹ ਬਲਦੇਵ ਟਾਬੇ ਦਾ ਮਾਲਕ ਹੈ ਗੁਰਪ੍ਰੀਤ ਸਿੰਘ ਇਹਦੇ ਤੇ ਪਹਿਲਾਂ ਵੀ ਮੁਕੱਦਮਾ ਨੰਬਰ 29 ਇਸੇ ਸਾਲ 12 ਫਰਵਰੀ ਨੂੰ ਵੀ ਗੈਂਬਲਿੰਗ ਗੈਂਬਲਿੰਗ ਐਕਟ ਦੇ ਦੀਨੀ ਦਰਜ ਕੀਤਾ ਗਿਆ ਸੀ ਜਿਹਦੇ ਚ 68000 ਦੀ ਰਿਕਵਰੀ ਸੀ ਔਰ ਬਹੁਤ ਜਲਦੀ ਅਸੀਂ ਨਾ ਦੋਨੋਂ ਨੂੰ ਵੀ ਫੜ ਲਾਂਗੇ ਐਂਡ ਆਈ ਵਿਲ ਇਨਸ਼ੋਰ ਕਿ ਐਦਾਂ ਦੇ ਜਿਹੜੇ ਵੱਡੇ ਲੈਵਲ ਦੇ ਇਲੀਗਲ ਐਕਟਸ ਹੈ ਸਾਡੇ ਏਰੀਆ 'ਚ ਨਹੀਂ ਹੋਣੇ ਚਾਹੀਦੇ ਐਂਡ ਆਈ ਵਿਲ ਆਲਸੋ ਸੀਕ ਐਕਸਪਲੇਨੇਸ਼ਨ ਜਿਹੜੀ ਸਾਡੀ ਲੋਕਲ ਪੁਲਿਸ ਹੈ ਕਿ ਸਾਨੂੰ ਜੇ ਜੀਟੀ ਰੋਡ ਤੇ ਟਾਬੇ 'ਚ ਇਸ ਤਰ੍ਹਾਂ ਦਾ ਕੰਮ ਚੱਲ ਰਿਹਾ ਸੀ ਦਿਸ ਇਜ਼ ਅ ਵੈਰੀ ਬੈਡ मतलब इनएक्चुअल इंफॉर्मेशन क्यों नहीं सीगी से मैं सेपरेटली चेक करਾਂਗੀ बट एट द सेम टाइम ਜਿਹੜੀ ਟੀਮ ਨੇ ਸਾਡੇ ਇਮੀਡੀਏਟਲੀ ਇਨਫੋਰਮੇਸ਼ਨ ਮਿਲਣ ਤੇ ਮੌਕੇ ਤੇ ਰਿਕਵਰੀ ਇੰਨੀ ਵਧੀਆ ਕੀਤੀ ਆ ਉਹਦੇ ਲਈ ਵੀ ਉਹਨਾਂ ਨੂੰ ਅਪਰੀਸ਼ੀਏਟ ਕਰਦੀ ਆਂ ਔਰ ਉਹਨਾਂ ਨੇ ਵਧੀਆ ਸ਼ਲਾਗਾ ਇਹੋ ਕੰਮ ਕੀਤਾ ਮੈਮ ਜਿਹੜੇ ਉੱਥੇ ਪਕੜੇ ਗਏ ਨੇ ਬੰਦੇ ਉਹਨਾਂ ਤੋਂ ਵੀ ਪਹਿਲਾਂ ਪਕੜੇ ਦੱ ਨਹੀ ਜੀ ਇਹਨਾਂ ਦਾ ਅਸੀਂ ਰਿਕਾਰਡ ਕਟਾਇਆ ਹੈ ਇਹਦੇ ਵਿੱਚ ਸਿਰਫ ਹੁਣ ਤੱਕ ਜੋ ਸਾਨੂੰ ਪਤਾ ਲੱਗਿਆ ਬਲਦੇਵ ਟਾਬੇ ਦੇ ਮਾਲਕ ਤੇ ਪਰਚਾ ਹੈ ਬਾਕੀ ਆਈ ਥਿੰਕ ਇਹ ਸਾਰੇ ਬਿਜ਼ਨਸਮੈਨ ਸਮਾਲ ਟਾਈਮ ਟਾਈਪ ਹੈਗੇ ਕੋਈ ਗਵਰਨਮੈਂਟ এমਪਲਾਈ ਹੈਗਾ ਨਾ ਦੇ ਵਿੱਚ ਜਾਂ ਹਾਲ ਦੇ ਵਿੱਚ ਬੈਠ ਕੇ ਕਢਾਉਂਦਾ ਸੀ ਜੀ ਇਹ ਇਹ ਜੀ ਕੱਲ ਜਿਹੜਾ ਸਾਡਾ ਰੇਡ ਹੋਇਆ ਉਹਦੇ ਚ ਪਤਾ ਲੱਗਿਆ ਕਿ ਉੱਪਰ ਇਹਨੇ ਕਮਰਾ ਇੱਕ ਬਣਾਇਆ ਹੋਇਆ ਟਾਬੇ 'ਚ ਇਹ ਨਹੀਂ ਕਿ ਟਾਬੇ 'ਚ ਜਿੱਥੇ ਲੋਕੀ ਖਾਣਾ ਖਾਂਦੇ ਉੱਥੇ ਤਾਂ ਨਹੀਂ ਬਟ ਇਹਨੇ ਕਮਰਾ ਸ਼ਾਇਦ ਉੱਪਰ ਬਣਾਇਆ ਹੋਇਆ ਸੀ ਜਿੱਥੇ ਸਾਨੂੰ ਇਹ ਰਿਕਵਰ ਨਹੀਂ ਮੈਨੂੰ ਪਤਾ ਨਹੀਂ ਕੋਈ ਗਵਰਨਮੈਂਟ এমਪਲਾਈ ਹੈ ਨਾ ਜੀ ਹਲੇ ਤਾਂ ਮੇਰੇ ਲਈ ਬਹੁਤ ਜਲਦੀ ਦੱਸਣਾ ਹੈ ਟੋਟਲੇ 21 ਬੰਦੇ ਹੈ ਬਟ ਗਵਰਨਮੈਂਟ এমਪਲਾਈ ਕੋਈ ਹੈ ਜਾਂ ਨਹੀਂ ਇਹ ਮੈਂ ਤੁਹਾਨੂੰ ਇਨੀਸ਼ੀਅਲੀ ਨਹੀਂ ਮੇਰੇ ਨੋਲੇਜ ਇਹ ਜਗ੍ਹਾ ਪ੍ਰੋਵਾਈਡ ਕਰਦਾ ਜੀ ਆਪ ਵੀ ਖੇਡਦੇ ਸੀ ਜਿਹੜੇ ਮਾਲਕ ਹੈ ਜੀ ਥਿਸ ਇਜ਼ ਆਲਸੋ ਆਮ ਨਾਟ ਅਵੇਅਰ ਬਟ ਡੈਫੀਨਿਟਲੀ ਕਿਉਂਕਿ ਇਹ ਤੇ ਸੈਕੰਡ ਪਰਚਾ ਹੈ ਸੇਮ ਐਕਟ ਜੋ ਤੇ ਮਾਲਕ ਹੈ ਉਹ ਟਾਬੇ ਦਾ ਤੇ ਕੀ ਪਤਾ ਕਰਦਾ ਹੋਵੇ ਬਟ ਪ੍ਰੋਵਾਈਡ ਤਾਂ ਕਰਦਾ ਹੀ ਹੈ ਜਗ੍ਹਾ ਦੂਸਰਾ ਮਾਮਲਾ ਕੀ ਖੰਨਾ ਤੋਂ ਪੱਤਰਕਾਰ ਪਰਮਜੀਤ ਸਿੰਘ ਧੀਮਾਨ ਦੀ ਖਾਸ ਰਿਪੋਰਟ